ਕੈਲੀਫੋਰਨੀਆ ਦੇ ਇੱਕ ਬਿਜ਼ਨਸ ਦੀ ਕਾਉਂਟੀ ਦੇ ਨਾਲ ਸਿੰਗ ਫਸੇ ਪਏ ਆ। ਵੱਡਾ ਉਹ ਅਮਰੀਕਨ ਫਲੈਗ ਜਿਹੜਾ ਉਹ ਉੱਥੇ ਉਡਾ ਸਕਦੇ ਆ ਕਿ ਨਹੀਂ, ਉਸ ਨੂੰ ਲੈ ਕੇ ਲੋਕਲ ਗਵਰਨਮੈਂਟ ਦੇ ਨਾਲ ਇਸ ਟਾਈਮ ਕੰਮ ਚੱਲਿਆ ਪਿਆ ਆ। Camping world RV sale San Joaquin County ਦੇ ਵਿੱਚ ਆ। ਕਹਿੰਦੇ ਵੀ ਇਹ ਇੱਕ ਵੱਡਾ ਅਮਰੀਕੀ ਜਿਹੜਾ ਝੰਡਾ ਆ, ਉਹ ਆਪਣੀ ਗਰਾਊਂਡਸ ਦੇ ਉੱਤੇ ਲਹਿਰਾਉਣਾ ਚਾਹੁੰਦੇ ਆ, ਪਰ ਕਹਿੰਦੇ ਵੀ ਇਸ ਨੂੰ ਟੈਂਪਰੇਰੀਲੀ, ਆਰਜੀ ਤੌਰ ਦੇ ਉੱਤੇ ਹਾਲਟ ਕਰ ਦਿੱਤਾ ਗਿਆ। ਸੈਨ ਵਕੀਨ ਕਾਉਂਟੀ ਕਮਿਊਨਿਟੀ ਡਿਵੈਲਪਮੈਂਟ ਨੇ ਆਰਡਰ ਕੀਤਾ ਬਿਜ਼ਨਸ ਨੂੰ ਵੀ ਇਸ ਨੂੰ ਜਿਹੜਾ ਉਹ ਤੁਸੀਂ ਸੇਫਟੀ ਰੀਜ਼ਨਸ ਤੇ ਪਰਮਿਸ਼ਨ ਨਾ ਹੋਣ ਕਰਕੇ ਟੇਕ ਡਾਊਨ ਕਰ ਲਓ। ਕੈਂਪਿੰਗ ਵਰਲਡ ਦੇ ਫਲੈਗ ਪੋਲ ਦੇ ਉੱਤੇ ਕਹਿੰਦੇ ਵੀ ਜਿਸ ਦੇ ਲਈ ਨਾ ਹੀ ਵਰਕਿੰਗ ਪਰਮਿਟ ਆ, ਨਾ ਹੀ ਜਿਹੜਾ ਪਲੈਨਿੰਗ ਅਪਰੂਵਲ ਆ, ਉਸ ਨੂੰ ਜਿਹੜਾ ਆ ਉਹ ਲਾਇਆ ਗਿਆ। 250 ਤੋਂ ਵੱਧ ਕੈਂਪਿੰਗ ਵਰਲਡ ਦੀਆਂ ਡੀਲਰਸ਼ਿਪਸ ਨੇ ਪੂਰੇ ਅਮਰੀਕਾ ਦੇ ਵਿੱਚ ਤੇ ਕਹਿੰਦੇ ਵੀ ਹਰ ਇੱਕ ਥਾਂ ਦੇ ਉੱਤੇ ਵੱਡਾ ਜਿਹੜਾ ਅਮਰੀਕੀ ਝੰਡਾ ਆ, ਉਹ ਲਾਇਆ ਜਾਂਦਾ ਆ, ਸਿਰਫ ਇੱਕ ਫ੍ਰੈਂਚ ਕੈਂਪ ਦੀ ਜਿਹੜੀ ਲੋਕੇਸ਼ਨ ਆ ਉਸ ਨੂੰ ਛੱਡ ਕੇ। ਸੈਨ ਵਕੀਨ ਕਾਉਂਟੀ ਵਾਲੇ ਕਹਿੰਦੇ ਵੀ ਇਹ ਇਸ਼ੂ ਝੰਡੇ ਦਾ ਨਹੀਂ, ਸੇਫਟੀ ਦਾ ਜਿਹੜਾ ਇਸ ਦੇ ਵਿੱਚ ਇਸ਼ੂ ਹੈਗਾ ਆ। ਉਹ ਕਹਿੰਦੇ ਵੀ ਜਿਹੜਾ ਫਲੈਗ ਪੋਲ ਦੀ ਫਾਊਂਡੇਸ਼ਨ ਆ, ਉਹ ਪ੍ਰਾਪਰਟੀ ਲਾਈਨ ਤੇ I-5 ਦੇ ਬਿਲਕੁਲ ਨਜ਼ਦੀਕ ਆ ਤੇ ਉਹਦਾ ਇਹ ਡਰ ਆ ਵੀ ਕਿਤੇ ਟੁੱਟ ਕੇ ਬਾਅਦ ਦੇ ਵਿੱਚ ਇਹ ਫਰੀਵੇ ਦੇ ਉੱਤੇ ਜਿਹੜੀ ਨਾ ਡਿੱਗ ਪਵੇ। ਸੋ ਇਸ ਲਈ ਕਹਿੰਦੇ ਆ ਵੀ ਕਾਉਂਟੀ ਵਾਲਿਆਂ ਨੇ ਉਹਨਾਂ ਨੂੰ ਰੋਕ ਦਿੱਤਾ ਹੈਗਾ ਆ। ਸੋ ਦੇਖੋ ਕੀ ਹੁੰਦਾ ਆ। ਵੱਡੇ ਝੰਡਿਆਂ ਦਾ ਦੌਰ, ਹਰਜੋਤ ਸਿੰਘ ਜੀ, ਇੰਡੀਆ ਦੇ ਵਿੱਚ ਵੀ ਜਿਹੜਾ ਚੱਲਿਆ ਸੀਗਾ, ਜਦੋਂ ਬਾਰਡਰ ਦੇ ਲਾਗੇ ਇਹ ਖਬਰਾਂ ਸੀਗੀਆਂ ਵੀ ਹਾਂ ਜੀ, ਸਭ ਤੋਂ ਵੱਡਾ ਜਿਹੜਾ ਝੰਡਾ ਲਹਿਰਾ ਕੇ ਅਸੀਂ ਕਹਿ ਲਓ ਵੀ ਵੱਡੇ ਰਾਸ਼ਟਰਵਾਦੀ ਜਿਹੜੇ ਬਣ ਰਹੇ ਆ। ਉੱਦਾਂ ਅਮਰੀਕਾ 'ਚ ਕਾਫੀ ਕਾਮਨ ਗੱਲ ਆ, ਵੱਡੇ ਵੱਡੇ ਝੰਡੇ ਤੁਹਾਨੂੰ ਆਮ ਫਰੀਵੇਜ਼ ਦੇ ਇਰਦ ਗਿਰਦ ਜਾਂ ਤੁਹਾਡੇ ਸ਼ਹਿਰਾਂ ਦੇ ਵਿੱਚ ਕਈ ਜਿਹੜੇ ਆ ਬਿਜ਼ਨਸ ਵਾਲੇ ਆ ਜਾਂ ਘਰਾਂ ਵਾਲੇ ਵੀ ਉਹ ਲਹਿਰਾਉਂਦੇ ਨਜ਼ਰ ਆਉਂਦੇ ਨੇ। ਕੈਲੀਫੋਰਨੀਆ ਦੇ ਇੱਕ ਬਿਜ਼ਨਸ ਦੀ ਕਾਉਂਟੀ ਦੇ ਨਾਲ ਸਿੰਗ ਫਸੇ ਪਏ ਆ। ਵੱਡਾ ਉਹ ਅਮਰੀਕਨ ਫਲੈਗ ਜਿਹੜਾ ਉਹ ਉੱਥੇ ਉਡਾ ਸਕਦੇ ਆ ਕਿ ਨਹੀਂ, ਉਸ ਨੂੰ ਲੈ ਕੇ ਲੋਕਲ ਗਵਰਨਮੈਂਟ ਦੇ ਨਾਲ ਇਸ ਟਾਈਮ ਕੰਮ ਚੱਲਿਆ ਪਿਆ ਆ। Camping world RV sale San Joaquin County ਦੇ ਵਿੱਚ ਆ। ਕਹਿੰਦੇ ਵੀ ਇਹ ਇੱਕ ਵੱਡਾ ਅਮਰੀਕੀ ਜਿਹੜਾ ਝੰਡਾ ਆ, ਉਹ ਆਪਣੀ ਗਰਾਊਂਡਸ ਦੇ ਉੱਤੇ ਲਹਿਰਾਉਣਾ ਚਾਹੁੰਦੇ ਆ, ਪਰ ਕਹਿੰਦੇ ਵੀ ਇਸ ਨੂੰ ਟੈਂਪਰੇਰੀਲੀ, ਆਰਜੀ ਤੌਰ ਦੇ ਉੱਤੇ ਹਾਲਟ ਕਰ ਦਿੱਤਾ ਗਿਆ। ਸੈਨ ਵਕੀਨ ਕਾਉਂਟੀ ਕਮਿਊਨਿਟੀ ਡਿਵੈਲਪਮੈਂਟ ਨੇ ਆਰਡਰ ਕੀਤਾ ਬਿਜ਼ਨਸ ਨੂੰ ਵੀ ਇਸ ਨੂੰ ਜਿਹੜਾ ਉਹ ਤੁਸੀਂ ਸੇਫਟੀ ਰੀਜ਼ਨਸ ਤੇ ਪਰਮਿਸ਼ਨ ਨਾ ਹੋਣ ਕਰਕੇ ਟੇਕ ਡਾਊਨ ਕਰ ਲਓ। ਕੈਂਪਿੰਗ ਵਰਲਡ ਦੇ ਫਲੈਗ ਪੋਲ ਦੇ ਉੱਤੇ ਕਹਿੰਦੇ ਵੀ ਜਿਸ ਦੇ ਲਈ ਨਾ ਹੀ ਵਰਕਿੰਗ ਪਰਮਿਟ ਆ, ਨਾ ਹੀ ਜਿਹੜਾ ਪਲੈਨਿੰਗ ਅਪਰੂਵਲ ਆ, ਉਸ ਨੂੰ ਜਿਹੜਾ ਆ ਉਹ ਲਾਇਆ ਗਿਆ। 250 ਤੋਂ ਵੱਧ ਕੈਂਪਿੰਗ ਵਰਲਡ ਦੀਆਂ ਡੀਲਰਸ਼ਿਪਸ ਨੇ ਪੂਰੇ ਅਮਰੀਕਾ ਦੇ ਵਿੱਚ ਤੇ ਕਹਿੰਦੇ ਵੀ ਹਰ ਇੱਕ ਥਾਂ ਦੇ ਉੱਤੇ ਵੱਡਾ ਜਿਹੜਾ ਅਮਰੀਕੀ ਝੰਡਾ ਆ, ਉਹ ਲਾਇਆ ਜਾਂਦਾ ਆ, ਸਿਰਫ ਇੱਕ ਫ੍ਰੈਂਚ ਕੈਂਪ ਦੀ ਜਿਹੜੀ ਲੋਕੇਸ਼ਨ ਆ ਉਸ ਨੂੰ ਛੱਡ ਕੇ। ਸੈਨ ਮਕੀਨ ਕਾਉਂਟੀ ਵਾਲੇ ਕਹਿੰਦੇ ਵੀ ਇਹ ਇਸ਼ੂ ਝੰਡੇ ਦਾ ਨਹੀਂ, ਸੇਫਟੀ ਦਾ ਜਿਹੜਾ ਇਸ ਦੇ ਵਿੱਚ ਇਸ਼ੂ ਹੈਗਾ ਆ। ਉਹ ਕਹਿੰਦੇ ਵੀ ਜਿਹੜਾ ਫਲੈਗ ਪੋਲ ਦੀ ਫਾਊਂਡੇਸ਼ਨ ਆ, ਉਹ ਪ੍ਰਾਪਰਟੀ ਲਾਈਨ ਤੇ I-5 ਦੇ ਬਿਲਕੁਲ ਨਜ਼ਦੀਕ ਆ ਤੇ ਉਹਦਾ ਇਹ ਡਰ ਆ ਵੀ ਕਿਤੇ ਟੁੱਟ ਕੇ ਬਾਅਦ ਦੇ ਵਿੱਚ ਇਹ ਫਰੀਵੇ ਦੇ ਉੱਤੇ ਜਿਹੜੀ ਨਾ ਡਿੱਗ ਪਵੇ। ਸੋ ਇਸ ਲਈ ਕਹਿੰਦੇ ਆ ਵੀ ਕਾਉਂਟੀ ਵਾਲਿਆਂ ਨੇ ਉਹਨਾਂ ਨੂੰ ਰੋਕ ਦਿੱਤਾ ਹੈਗਾ ਆ। ਸੋ ਦੇਖੋ ਕੀ ਹੁੰਦਾ ਆ। ਵੱਡੇ ਝੰਡਿਆਂ ਦਾ ਦੌਰ, ਹਰਜੋਤ ਸਿੰਘ ਜੀ, ਇੰਡੀਆ ਦੇ ਵਿੱਚ ਵੀ ਜਿਹੜਾ ਚੱਲਿਆ ਸੀਗਾ, ਜਦੋਂ ਬਾਰਡਰ ਦੇ ਲਾਗੇ ਇਹ ਖਬਰਾਂ ਸੀਗੀਆਂ ਵੀ ਹਾਂ ਜੀ, ਸਭ ਤੋਂ ਵੱਡਾ ਜਿਹੜਾ ਝੰਡਾ ਲਹਿਰਾ ਕੇ ਅਸੀਂ ਕਹਿ ਲਓ ਵੀ ਵੱਡੇ ਰਾਸ਼ਟਰਵਾਦੀ ਜਿਹੜੇ ਬਣ ਰਹੇ ਆ। ਉੱਦਾਂ ਅਮਰੀਕਾ 'ਚ ਕਾਫੀ ਕਾਮਨ ਗੱਲ ਆ, ਵੱਡੇ ਵੱਡੇ ਝੰਡੇ ਤੁਹਾਨੂੰ ਆਮ ਫਰੀਵੇਜ਼ ਦੇ ਇਰਦ ਗਿਰਦ ਜਾਂ ਤੁਹਾਡੇ ਸ਼ਹਿਰਾਂ ਦੇ ਵਿੱਚ ਕਈ ਜਿਹੜੇ ਆ ਬਿਜ਼ਨਸ ਵਾਲੇ ਆ ਜਾਂ ਘਰਾਂ ਵਾਲੇ ਵੀ ਉਹ ਲਹਿਰਾ।